ਮਿੱਟੀ ਭਾਂ ਦੇ ਫੇਰ ਟਾਇਰ ਲਾਉਂਦੇ ਉਹ ਤੋੜਾ ਜਿਹਾ ਮਤਲਬ ਨਹੀਂ ਨੂੰ ਕੋਈ ਉਹਨਾਂ ਕੇ ਪਾਈ ਪਈਆਂ ਉਹ ਮੈਨੂੰ ਵੇਖਣਾ ਪੈਂਦਾ ਚੰਦੂ ਨਗਰ ਜਾਂ ਤਾਂ ਉਹੀ ਹੈ ਅੱਜ ਉਹ ਸੀਵਰੇਜ ਪਾਉਂਦੇ ਆ ਤੇ ਜੋ ਪਾਈਪਾਂ ਲੀਕ ਹੋ ਜਾਣ ਜਾਂ ਟੁੱਟ ਜਾਂਦਾ ਪਰ ਬੜੀ ਜ਼ਿਆਦਾ ਹੁੰਦੀ ਹੈ ਕਿੰਨੇ ਚਿਰ ਚੰਕਮਲੀਟ ਕਰਨੇ रिक्शा आ रहा है जल्दी जल्दी आ रहा है जल्दी चलता नहीं नहीं सर ये दे दे ये नक्काबाजी जल्दी कर देंगे हां पक्का एक सेकंड शहर दे और कहीं पर आरे ना कर वीडियो पर बताइए जरा शहर का चाचा मेरा भी हां जी तो टूट भी ना امیش دیکھو ڏنو لا ۽ <uno> ਵਰਸਪਲ ਇਦਾਂ ਜਿਹੜਾ ਵਾ ਪਿੰਡ ਚੰਦੂਨਗਰ ਦੇ ਵਿੱਚ ਉਸ ਬਾਰੇ ਦੇਖੋ ਅੱਜ ਜਿਹੜਾ ਸਾਡਾ ਪੰਜਾਬ ਸਰਕਾਰ ਦਾ ਮੇਨ ਮਕਸਦ ਹੈ ਕਿ ਲੋਕਾਂ ਨੂੰ ਸਾਫ਼ ਸੁਥਰਾ ਪਾਣੀ ਜਿਹੜਾ ਪੀਣ ਵਾਲਾ ਉਹ ਦੇਣਾ ਹੈ ਬੜੇ ਲੰਮੇ ਸਮੇਂ ਤੋਂ ਜਿਹੜੇ ਡੇਰਾ ਬਾਬਾ ਨਾਨਕ ਦੀ ਹਦੂਦ ਚ ਪੰਜ ਪਿੰਡ ਆਏ ਨੇ ਜਿਵੇਂ ਚੰਦੂਨਗਰ ਜੋੜੀਆਂ ਕੋਟ ਤਲਪਤਰਾ ਇੱਕ ਖਾਸਾਂ ਵਾਲਾ ਤੇ ਉਹਦੇ ਚ ਜਿਹੜੀ ਲਗਭਗ ਸਾਢੇ 8 ਕਰੋੜ ਦੀ ਲਾਗਤ ਨਾਲ ਜਿਹੜੀ ਪਾਈਪਲਾਈਨ ਪਾਣੀ ਵਾਲੀ ਆ ਉਹ ਬਣਨ ਜਾ ਰਹੀ ਹੈ ਇਹਨਾਂ ਪਿੰਡਾਂ ਦੀ ਬੜੇ ਲੰਮੇ ਸਮੇਂ ਤੋਂ ਜਿਹੜਾ ਪਾਣੀ ਪੀਣ ਵਾਲਾ ਸੀਗਾ ਉਹ ਬੜੀ ਵੱਡੀ ਸਮੱਸਿਆ ਸੀਗੀ ਤੇ ਜਿਹੜੀ ਲਗਭਗ 1 ਸਾਲ ਤੋਂ ਪਹਿਲਾਂ ਪਹਿਲਾਂ ਇਹ ਜਿਹੜਾ ਪਾਣੀ ਦਾ ਇਹਨਾਂ ਦਾ ਜਿਹੜਾ ਸਮੱਸਿਆ ਦੂਰ ਕਰ ਰਹੇ ਆ ਤਾਂ ਮੁੱਖ ਮੰਤਰੀ ਸਦਾਰ ਪਕਵਾਨ ਸਿੰਘ ਬਾਮ ਦੀ 28 ਜਿਹੜਾ ਇਹ ਪ੍ਰੋਜੈਕਟ ਜਿਹੜਾ ਲੱਗਿਆ ਮੈਨੂੰ ਉਮੀਦ ਕਿੰਨਾ ਪਿੰਡਾਂ ਦਾ ਪ੍ਰੋਜੈਕਟ ਹੈ ਇਹ ਪੰਜ ਪਿੰਡ ਜਿਹੜੇ ਨਵੇਂ ਜਿਹੜੀ ਮਿਊਨਿਸਪਲ ਕਮੇਟੀ ਦੀ ਇਹ ਦੂਜੇ ਨਵੇਂ ਪਿੰਡ ਜਿਹੜੇ ਜੋੜੇ ਨੇ ਹੁਣ ਇਹ ਇਹ ਪਿੰਡ ਜਿਹੜੇ ਨੇ ਉਹਨੇ ਪਿੰਡ ਨਹੀਂ ਰਹਿ ਕੇ ਸ਼ਹਿਰ ਹੀ ਬਣ ਗਏ ਡੇਰਾ ਬਾਬਾ ਬਨਾਨਕ ਇਸ ਕਰਕੇ ਇਹਨਾਂ ਨੂੰ ਵੀ ਸ਼ਹਿਰ ਵਾਲੀਆਂ ਸਹੂਲਤਾਂ ਜਿਹੜੀਆਂ ਉਹ ਇਹਨਾਂ ਪਿੰਡਾਂ ਨੂੰ ਵੀ ਮਿਲਣ ਗਈਆਂ ਲਾਈਟਰਾਂ ਦਾ ਪੀਸਾ ਪਾਣੀ ਪੀਣ ਵਾਲਾ ਸਾਫ ਸਫਾਈ ਇਹਨਾਂ ਪਿੰਡਾਂ ਦੀ ਜਿਹੜੀ ਉਹ ਸ਼ਹਿਰ ਦਾ ਹੀ ਇਹ ਇੱਕ ਹਿੱਸਾ ਬਣ ਗਏ ਨੇ ਇਸ ਕਰਕੇ ਬਣਦੀਆਂ ਸਹੂਲਤਾਂ ਸ਼ਹਿਰ ਵਾਲੀਆਂ ਇਹਨਾਂ ਪਿੰਡਾਂ ਨੂੰ ਮਿਲਣਗੀਆਂ ਸਰ ਪਿੰਡ ਵਿੱਚ ਇੰਟਰਲੋਕਿੰਗ ਟਾਈਲ ਲੱਗੀ ਆ ਜ਼ਿਆਦਾਤਰ ਇਹ ਫਰਸ਼ ਪਲੇ ਬੋਨ ਤੋਂ ਬਾਅਦ ਪ੍ਰੀਪੇਅਰ ਨਹੀਂ ਕੀਤਾ ਜਾਂਦਾ ਇਹਨਾਂ ਨੇ ਬਿਲਕੁਲ ਮੈਂ ਜੀ ਐਕਸੀਲ ਸਾਹਿਬ ਮੇਰੇ ਨਾਲ ਨੇ ਉਹਨਾਂ ਕਹੇ ਵੀ ਅਸੀਂ ਇਹਨੂੰ ਕੰਪਲੀਟ ਬਿਲਕੁਲ ਠੀਕ ਠਾਕ ਕਰਕੇ ਦੇਣਾ ਪਾਈਪਾਂ ਪਾਉਣ ਤੋਂ ਬਾਅਦ ਇਹਨਾਂ ਦੀ ਡਿਊਟੀ ਆ ਕਿ ਇਹ ਜਿਹੜੀਆਂ ਇੰਟਰਲੋਕ ਲੱਗੀਆਂ ਨੇ ਇਹ ਸੜਕਾਂ ਬਿਲਕੁਲ ਸਾਫ਼ ਸੁਥਰੀਆਂ ਕਰਕੇ ਫਿਰ ਦੇਣਗੇ ਜੀ ਜਿਹੜਾ ਵਾਟਰ ਸਪਲਾਈ ਦਾ ਅੱਜ ਪਿੰਡ ਤੋਂ ਨਗਰ ਵਿੱਚ ਜਿਹੜਾ ਪ੍ਰੋਜੈਕਟ ਹੈ ਅੱਜ ਉਸ ਦਾ ਇਹ ਟੋਟਲ ਪ੍ਰੋਜੈਕਟ ਵਾਟਰ ਸਪਲਾਈ ਦਾ ਪ੍ਰੋਜੈਕਟ ਹੈ ਜਿਹਦੇ ਵਿੱਚ 8.5 ਕਰੋੜ ਦੇ ਅਧੀਨ ਅਸੀਂ 20 ਕਿਲੋਮੀਟਰ ਲਾਈਨ ਜਿਹੜੇ ਵੀ ਪੰਜ ਪਿੰਡ ਪਲੱਸ ਇੱਕ ਟਿਊਬਲ ਲਗਾਵਾਂਗੇ ਪਲੱਸ ਜਿਹੜੇ ਆਲਰੇਡੀ ਉਹ ਟਿਊਬਲ ਲੱਗੇ ਹੋਏ ਆ ਉਹਨਾਂ ਨੂੰ ਰਿਪੇਅਰ ਵੀ ਕਰਾਂਗੇ ਇਹ ਸਾਰਾ ਕਿੰਨੇ ਚੇ ਦਾ ਪ੍ਰੋਜੈਕਟ ਹੈ ਜੀ ਟੋਟਲ ਡਿਊਰੇਸ਼ਨ ਜੀ 1 1 ਇਅਰ ਹੈ ਉਹਦੇ ਵਿੱਚ ਟੋਟਲ ਜਿਹਦੇ ਵਿੱਚ ਅਸੀਂ ਵਾਟਰ ਸਪਲਾਈ ਨੀ ਵੀ ਕਰਨੀ ਹੈ ਤੇ ਰੀਸਟੋਰੇਸ਼ਨ ਵੀ ਕਰਨੀ ਹੈ ਸਰ ਕਿੰਨੇ ਪਿੰਡਾਂ ਦੇ 5 ਪਿੰਡ ਹੈ ਦੇ ਵਿੱਚ ਜੋਤ ਕੀ ਐਮਸੀ ਲਿਮਟ ਦੇ ਵਿੱਚ ਐਡ ਹੋਏ ਕਿੰਨੇ ਕਿਲੋ ਟਾਇਆ ਨੇ ਵਿਦਨ 1 ਇਅਰ ਹੋ ਜਾਏਗਾ ਸਰ ਕਿੰਨੇ ਕਿਲੋ ਟੋਟਲ 5 ਪਿੰਡ 20 ਕਿਲੋਮੀਟਰ 20 ਕਿਲੋਮੀਟਰ ਲਾਈਨ ਪੂਰੀ ਹੈ ਟੋਟਲ ਜਿਹੜੀ 5 ਪਿੰਡਾਂ ਚ ਕਿੰਨੀ ਅਮਾਉਂਟ ਚ ਹੋਏਗਾ 8.5